ਕੱਲ੍ਹ ਰਾਤ ਖਾਲਸਾ ਕਾਲਜ ਦੇ ਹੋਸਟਲ ਵਿੱਚ ਵਿਦਿਆਰਥੀ ਵੱਲੋਂ ਖੁਦਕੁਸ਼ੀ ਕਰਨ ਦੇ ਮਾਮਲੇ ਵਿੱਚ ਪੁਲਿਸ ਨੇ ਖਾਲਸਾ ਕਾਲਜ ਦੇ ਪ੍ਰਿੰਸੀਪਲ ਮਹਿਲ ਸਿੰਘ ਸਮੇਤ ਖੇਤੀਬਾੜੀ ਵਿਭਾਗ ਦੇ ਮੁਖੀ ਤੇ ਕਾਲਜ ਰਜਿਸਟਰਾਰ ਖਿਲਾਫ FIR ਦਰਜ ਕਰ ਲਈ ਹੈ। ਫਿਲਹਾਲ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਪੁਲਿਸ ਵੱਲੋਂ ਜਾਂਚ ਤੋਂ ਬਾਅਦ ਗ੍ਰਿਫਤਾਰੀ ਦੀ ਗੱਲ ਕੀਤੀ ਜਾ ਰਹੀ ਹੈ, ਪਰ ਵਿਦਿਆਰਥੀ ਪ੍ਰਿੰਸੀਪਲ ਨੂੰ ਅਹੁਦੇ ਤੋਂ ਹਟਾਉਣ ਤੇ ਉਸ ਨੂੰ ਗ੍ਰਿਫਤਾਰ ਕਰਨ ਦੀ ਮੰਗ ਤੇ ਅੜੇ ਹੋਏ ਹਨ। ਪਰਿਵਾਰ ਤੇ ਉਸਦੇ ਦੋਸਤਾਂ ਮੁਤਾਬਕ ਮ੍ਰਿਤਕ ਵਿਦਿਆਰਥੀ ਹਰਪ੍ਰੀਤ ਸਿੰਘ ਪਿਛਲੇ ਲੰਮੇ ਸਮੇਂ ਤੋਂ ਚਿਕਨ ਪੌਕਸ ਦਾ ਸ਼ਿਕਾਰ ਹੋਣ ਕਰਕੇ ਕਾਲਜ ਤੋਂ ਗੈਰ ਹਾਜ਼ਰ ਸੀ ਤੇ ਇਸ ਕਰਕੇ ਉਹ ਕਾਲਜ ਨਹੀਂ ਸੀ ਜਾ ਸਕਿਆ। ਕੱਲ੍ਹ ਉਸ ਵੇਲੇ ਪ੍ਰਿੰਸੀਪਲ ਵੱਲ ਕਾਫੀ ਮਿੰਨਤਾਂ ਕੀਤੀਆਂ ਗਈਆਂ ਕਿ ਉਸ ਨੂੰ ਪ੍ਰੈਕਟੀਕਲ ਦੇਣ ਦੀ ਆਗਿਆ ਦਿੱਤੀ ਜਾਵੇ, ਪਰ ਉਸ ਨੂੰ ਡਿਟੇਨ ਕਰ ਦਿੱਤਾ ਗਿਆ। ਇਸ ਤੋਂ ਬਾਅਦ ਉਸਨੇ ਆਤਮ ਹੱਤਿਆ ਕਰ ਲਈ। ਇਸ ਖੁਦਕੁਸ਼ੀ ਲਈ ਪ੍ਰਿੰਸੀਪਲ ਹੀ ਜ਼ਿੰਮੇਵਾਰ ਹੈ। ਦੱਸਣਯੋਗ ਹੈ ਕਿ ਹਰਪ੍ਰੀਤ ਸਿੰਘ ਖੇਤੀਬਾੜੀ ਦੀ ਪੜ੍ਹਾਈ ਕਰ ਰਿਹਾ ਸੀ ਤੇ ਉਸ ਦਾ ਫਾਈਨਲ ਈਅਰ ਸੀ।
ਇਹ ਕਿਹੜੇ ਕਾਲਜ ਦਾ ਰੂਲ ਆ? ਪੀਯੂ ਹੋਇਆ ਸਾਰਾ ਕੁਝ, ਸਾਰਿਆਂ ਦੀ ਡਿਊਟੀ, ਸਾਰਾ ਕੁਝ ਹੋਇਆ। ਹੁਣ ਅਸੀਂ ਬੈਠੇ ਆ, ਸਾਡੇ ਯਾਰ ਮੈਸ ਦੀ ਰੋਟੀ ਬੰਦ ਕਰਤੀ ਆ। ਇਹ ਡਰਾ ਰਹੇ ਆ ਸਾਰੇ, ਧਮਕਾ ਰਹੇ ਆ। ਇੱਕ ਗੱਲ ਹੋਰ, ਜਿਨ੍ਹਾਂ ਦੇ ਫੈਮਿਲੀ ਮਤਲਬ ਕਿ ਸਰਕਾਰੀ ਜੌਬ ਤੇ ਇਨਕਮ ਟੈਕਸ ਜੋ ਬਣਾਉਣਾ ਹੈ, ਤੇ ਇਹਨਾਂ ਨੇ ਜਿਹੜੀ 60,000 ਫੀਸ ਆ, ਉਹ ਟਿਊਸ਼ਨ ਫੀਸ ਸਾਨੂੰ 360 ਰੁਪਏ ਕੱਢ ਕੇ ਦਿੱਤੀ ਆ। ਬਾਕੀ ਸਾਰਾ ਇਹਨਾਂ ਨੇ ਪਾਇਆ ਕਾਲਜ ਫੰਡ ਦਾ, ਬਿਲਡਿੰਗ ਫੰਡ। ਸਾਡੀ ਡਿਮਾਂਡ ਇਹੋ ਹੀ ਆ ਕਿ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ ਅਤੇ ਅਰੈਸਟ ਕੀਤਾ ਜਾਵੇ। ਫਿਰ ਘਰ ਵਾਲਿਆਂ ਨੂੰ ਘੱਟੋ ਘੱਟ ਜੋ ਡਿਗਰੀ ਦਾ ਖਰਚਾ ਸਾਰਾ ਟੋਟਲ ਕਰਕੇ 15-20 ਲੱਖ ਜਾਂ 25 ਲੱਖ ਜਿੰਨਾ ਵੀ ਦੇਣਾ ਚਾਹੀਦਾ। ਸਾਡੇ ਪੈਸੇ ਨਾਲ ਇਹ ਖਜ਼ਾਨਾ ਭਰਦੇ ਆ, ਹੁਣ ਸਾਡੇ ਹੀ ਉਹ ਵੀਰ ਨੂੰ ਦਿੱਤੇ ਜਾਣ ਤਾਂ ਕਿ ਉਹਨਾਂ ਦੀ ਮੂਰੀ ਪਾ ਮੰਗ ਪੂਰੀ ਹੋ ਜਾਵੇ।
ਅਸ਼ਵਨੀ ਸ਼ਰਮਾ ਵਾਨੀ, Divya Punjab TV, Chheharta.